ਆਹੋ, ਮੈਂ ਤੁਹਾਨੂੰ ਐਂ ਕਹਿੰਦੀ ਸੀ, ਫੀਸ ਭਰਨ ਵਾਲੀ ਆ ਬਾਰ੍ਹਵੀਂ ਕਲਾਸ ਦੀ ਮੁੰਡੇ ਦੀ।
ਹਾਂ। ਬਾਰ੍ਹਵੀਂ ਕਲਾਸ ਦੀ ਫੀਸ ਤਾਂ ਭਰਨ ਵਾਲੀ ਆ, ਉਹ ਤਾਂ ਮੈਨੂੰ ਵੀ ਪਤਾ।
ਹਾਂ,
ਹੁਣ ਫੀਸ ਊਂ ਤਾਂ ਨਹੀਂ ਭਰ ਦੂੰਗਾ ਮੈਂ ਮੈਂ ਕਿਵੇਂ ਭਰ ਦੂੰ ਫੀਸ? ਮੈਨੂੰ ਦੱਸ ਦੱਸੇ ਵੀ, ਪਤਾ ਵੀ ਲੱਗੇ। ਜਾਂ ਸਕੂਲ 'ਚ ਜਾ ਕੇ ਫੋਨ ਕਰਕੇ ਪਤਾ ਕਰਨਾ ਪਊ ਜਾਂ ਸਕੂਲ 'ਚ ਜਾਣਾ ਪਊਗਾ। ਕਿੰਨੀ ਫੀਸ ਭਰਨੀ ਆ, ਐਂ ਪਤਾ ਲੱਗੇ ਨਾ।
ਐਂ ਤਾਂ ਮੈਨੂੰ ਪਤਾ ਨਹੀਂ, ਉਹ ਐਂ ਕਹਿੰਦਾ ਸੀ, ਕਹਿੰਦਾ ਮੰਮੀ ਸਾਰੇ ਬੱਚਿਆਂ ਦੇ ਫੀਸਾਂ ਆ ਗਈਆਂ ਆਪਣੀ ਫੀਸ ਨੂੰ ਛੱਡ ਕੇ।
ਆਪਾਂ ਵੀ ਭਰ ਦਾਂਗੇ ਫੀਸ, ਆਪਣੀ ਕਿਹੜਾ ਰਹਿ ਜੂਗੀ। ਗੱਲ ਕਰ, ਪਤਾ ਤਾਂ ਲੱਗੇ ਕਿੰਨੀ ਫੀਸ ਹੈਗੀ।
ਤੁਸੀਂ ਫੋਨ ਕਰਕੇ ਪੁੱਛ ਲਓ ਨਾ ਸਕੂਲ ਦੇ ਵਿੱਚ, ਹੁਣ ਸਾਰੇ ਕੰਮ ਮੈਂ ਹੀ ਕਰੀ ਜਾਵਾਂ?
ਫੋਨ ਕਰਨ ਦੀ ਕੀ ਲੋੜ ਹੈਗੀ? ਉਹ ਤਾਂ ਐਵੇਂ ਹੀ ਕਹਿ ਦਿੰਦੇ ਨੇ ਵੀ ਜਿੰਨੀ ਪਿਛਲੇ ਸਾਲ ਗਿਆਰ੍ਹਵੀਂ 'ਚ ਫੀਸ ਸੀ ਵੀ ਉਨੀ ਇਸ ਵਾਰ ਭਰਨੀ ਆ। ਕਹਿੰਦੇ ਬਸ ਉਹ ਜਿਹੜੀ ਬੋਰਡ ਚੇਂਜ ਕਰਿਆ ਸੀ ਪੰਜ ਹਜ਼ਾਰ ਰੁਪਈਆ ਉਹ ਲੈਤਾ ਤੇ ਐਕਸਟਰਾ, ਕਹਿੰਦੇ ਉਹ ਨਹੀਂ ਲੱਗਦਾ, ਬਸ ਬਾਕੀ ਸਾਰੀ ਫੀਸ ਉਨੀ ਹੀ ਹੈ। ਹੁਣ ਐਂ ਨਹੀਂ ਪਤਾ ਕਿਸ਼ਤ ਕਿੰਨੀ ਬਣੂ ਐਤਕੀ, ਉਹ ਪੰਜ ਹਜ਼ਾਰ ਕਰਕੇ ਪਤਾ ਨਹੀਂ ਲੱਗਦਾ, ਘੱਟ ਕਿਸ਼ਤ ਬਣੂ ਨਾ ਐਤਕੀ।
ਅੱਗੇ ਤਾਂ ਹੁਣ ਉਹ ਤਾਂ ਹੁਣ ਤੁਹਾਡਾ ਕੰਮ ਆ, ਅੱਗੇ ਤਾਂ ਇੱਥੇ ਹੁੰਦਾ ਸੀ, ਮੈਂ ਸਾਰਾ ਪਤਾ ਕਰੀ ਜਾਂਦੀ ਸੀ, ਤੁਹਾਨੂੰ ਕਿਸੇ ਗੱਲ ਦਾ ਪਤਾ ਵੀ ਨਹੀਂ ਲੱਗਦਾ ਸੀ। ਮੈਂ ਤੁਹਾਡੇ ਤੋਂ ਆਹ ਪੁੱਛ ਲੈਂਦੀ ਸੀ, ਭਰ ਆਉਂਦੀ ਸੀ। ਹੁਣ ਬਾਹਰ ਦੱਸ ਮੈਂ ਕਿਵੇਂ ਜਾਵਾਂ?
ਚੱਲ ਕੋਈ ਨਹੀਂ, ਮੈਂ ਫਿਰ ਪਤਾ ਕਰ ਲਾਂਗੇ ਕੋਈ ਨਾ। ਫੋਨ 'ਤੇ ਅੱਜ ਨਾ ਛੁੱਟੀ ਹੈਗੀ ਇੱਕ ਤਾਂ, ਜੇ ਛੁੱਟੀ ਨਾ ਹੁੰਦੀ ਫਿਰ ਤਾਂ ਮੈਂ ਫੋਨ ਕਰਕੇ ਪਤਾ ਕਰ ਲੈਂਦੇ। ਕੱਲ੍ਹ ਨੂੰ ਭਰ ਦਾਂਗੇ ਕੋਈ ਨਹੀਂ, ਅੱਜ ਕੀ ਬੰਨਿਆ ਹੋਇਆ ਹੈਗਾ ਵੀ ਅੱਜ ਹੀ ਭਰਨੀ ਆ।
ਉਦੋਂ ਭਰਿਓ ਜਦੋਂ ਉਹ ਹੋ ਗਿਆ, ਪੈਸੇ ਲੱਗ ਗਏ ਵਿੱਚ, ਜੁਰਮਾਨਾ ਲੱਗ ਗਿਆ।
ਉਹ ਨਹੀਂ ਲੱਗਦਾ, ਪਿਛਲੀ ਵਾਰੀ ਲੱਗ ਗਿਆ ਤੇ ਜੁਰਮਾਨਾ, ਹੁਣ ਐਂ ਥੋੜ੍ਹੀ ਹਾਜ਼ਰੀ ਨਹੀਂ ਲੱਗਦਾ। ਹਜੇ ਤਾਂ ਟਾਈਮ ਪਿਆ ਹੋਊਗਾ, ਹਜੇ ਤਾਂ ਲੋਕ ਸਾਰੇ ਲੋਕਾਂ ਨੇ ਨਹੀਂ ਭਰੀਆਂ ਹੋਣੀਆਂ ਫੀਸਾਂ ਹਜੇ, ਹਜੇ ਤਾਂ ਰਹਿੰਦੇ ਹੋਣਗੇ ਲੋਕ।
ਰਹਿੰਦੇ ਕਿਉਂ ਨੇ? ਸਾਰਾ ਦਿਨ ਤੁਸੀਂ ਇਹ ਤੇ ਲੱਗੇ ਰਹਿੰਦੇ ਹੋ, ਮਾੜਾ ਮੋਟਾ ਹੋਰ ਵੀ ਘਰ ਦੇ ਕੰਮ ਦੇਖਿਆ ਕਰੋ।
ਸਾਰੇ ਕਰਦੇ ਨੇ ਸਾਰੇ ਕੰਮ, ਕਿਹੜਾ ਰਹਿੰਦਾ ਮੈਂ ਸਾਰੇ ਹੌਲੀ ਹੌਲੀ ਸਾਰੇ ਕੰਮ ਕਰੀ ਜਾਂਦੇ ਆ। ਕੋਈ ਨਾ
ਕੋਈ ਕੰਮ ਨਹੀਂ ਕਰਦੇ, ਕਿਤਾਬਾਂ ਉਹਦੀਆਂ ਲੈ ਕੇ ਦੇਣੀਆਂ ਨੇ।
ਕੋਈ ਨਾ, ਆਪਾਂ ਫੋਨ ਕਰਕੇ ਪਤਾ ਕਰ ਲਾਂਗੇ ਕੱਲ੍ਹ ਨੂੰ ਵੀ ਕਿੰਨੀ ਫੀਸ ਭਰਨੀ ਆ, ਫੀਸ ਭਰ ਦਾਂਗੇ। ਫੀਸ ਤਾਂ ਭਰਨੀ ਹੀ ਪੈਣੀ ਆ, ਜਵਾਕ ਨੂੰ ਤਾਂ ਪੜ੍ਹਾਉਣਾ ਹੀ ਆ। ਆਪ ਤਾਂ ਨਹੀਂ ਬਾਹਲਾ ਪੜ੍ਹੇ ਹੈਗੇ, ਜਵਾਕ ਨੂੰ ਤਾਂ ਪੜ੍ਹਾ ਲਈਏ ਕੋਈ, ਚੱਲ ਕਿੱਤੇ ਲੱਗ ਜੂਗਾ, ਚਾ ਘਰ ਦੀ ਕਬੀਲਦਾਰੀ ਰੁੜਨ ਲੱਗ ਜੂਗੀ। ਹੁਣ ਤਾਂ ਔਖਾ ਹੀ ਚੱਲਦਾ ਕੰਮ।
ਹੋਰ ਉਹ ਤੈਨੂੰ ਕਹਿੰਦਾ ਨਹੀਂ ਡਰਦਾ, ਮੈਨੂੰ ਕਹੀ ਜਾਊ ਮੰਮੀ ਤੂੰ ਕਹਿ ਦੇ, ਤੂੰ ਕਹਿ ਦੇ ਆਹ ਗੱਲ।
ਡਰਨ ਵਾਲੀ ਇਹ 'ਚ ਕੀ ਗੱਲ ਹੈਗੀ? ਫੀਸ ਤਾਂ ਭਰਨੀ ਆ, ਮੈਨੂੰ ਦੱਸੇ ਸਿੱਧਾ, ਮੈਂ ਆਪੇ ਭਰ ਦੂੰਗਾ। ਮੈਨੂੰ ਦੱਸੇ ਤਾਂ ਸਹੀ ਵੀ ਕਿੰਨੀ ਕਿਸ਼ਤ ਬਣਦੀ ਹੈਗੀ।
ਤੈਨੂੰ ਪਤਾ ਹੈਗਾ, ਆਏ ਨੀ ਉਹ ਪੁੱਛਦਾ।
ਚਾਰ ਕਿਸ਼ਤਾਂ 'ਚ ਭਰਨੀ ਹੁੰਦੀ ਆ ਫੀਸ ਸਾਰੀ, ਸਾਰੇ ਸਾਲ ਦੀ। ਸਾਰੇ ਸਾਲ ਦੀ ਜਿੰਨੀ ਫੀਸ ਹੁੰਦੀ ਆ ਉਹ ਚਾਰ ਕਿਸ਼ਤਾਂ 'ਚ ਲੈਂਦੇ ਨੇ, ਤਿੰਨ ਤਿੰਨ ਮਹੀਨਿਆਂ ਬਾਅਦ। ਉਹ ਹੁਣ ਐਤਕੀ ਐਂ ਨਹੀਂ ਪਤਾ ਕਿਸ਼ਤ ਕਿੰਨੀ ਬਣੂਗੀ। ਪਹਿਲਾਂ ਤਾਂ ਪੰਜ ਹਜ਼ਾਰ ਰੁਪਈਆ ਉਹਨਾਂ ਨੇ ਬੋਰਡ ਬਦਲਣ ਦਾ ਲੈਤਾ ਸੀ, ਦਸਵੀਂ 'ਚੋਂ ਆਪਣਾ ਪੰਜਾਬੀ ਦਾ ਬੋਰਡ ਸੀ, ਉੱਥੇ ਇੰਗਲਿਸ਼ ਦਾ ਬੋਰਡ ਹੋ ਗਿਆ। ਉਹ ਬੋਰਡ ਚੇਂਜ ਕਰਨ ਦਾ ਤਾਂ ਕਰਕੇ ਫਿਰ ਪੰਜ ਹਜ਼ਾਰ ਰੁਪਈਆ ਐਕਸਟਰਾ ਲੱਗਿਆ ਸੀਗਾ।
ਹੁਣ ਐਤਕੀ ਕਿਸ਼ਤ ਖਬਰ ਕਿੰਨੀ ਬਣੂਗੀ, ਆਪਾਂ ਨੂੰ ਵੱਧ ਘੱਟ ਭਰ ਦਈਏ, ਆਪਾਂ ਪਤਾ ਕਰਕੇ ਫੇਰ ਹੀ ਭਰਾਂਗੇ ਨਾ।
ਉਹ ਨਹੀਂ ਪੁੱਛਦਾ ਫਿਰ, ਤੇ ਤੁਹਾਨੂੰ ਹੀ ਪੁੱਛਣਾ ਪਊਗਾ ਤਾਂ ਸੰਗ ਦਾ।
ਕੋਈ ਨਾ, ਫਿਰ ਮੈਂ ਪੁੱਛ ਲੂੰ, ਕੱਲ੍ਹ ਨੂੰ ਪੁੱਛ ਲੂੰਗਾ। ਹੁਣ ਤੈਨੂੰ ਅੱਜ ਵੀ ਕਿਉਂ ਹੋਈ ਪਈ ਫੀਸ ਭਰ ਦੇ, ਫੀਸ ਭਰ ਦੇ? ਐਨੀ ਐਚ ਵੀ ਨਹੀਂ ਕਰੀਦੀ ਹੁੰਦੀ।
ਮੈਨੂੰ ਊਂ ਅੱਜ ਵੀ ਨਹੀਂ, ਮੈਨੂੰ ਐਂ ਅੱਜ ਵੀ ਆ, ਉਹੀ ਵੱਧ ਪੈਸੇ ਨਾ ਭਰਨੇ ਪੈ ਜਾਣ ਕਿਤੇ।
ਨਹੀਂ, ਐ ਨਹੀਂ ਲੱਗਦਾ ਜੁਰਮਾਨਾ।
ਉਹਦੇ ਦਾ ਮੈਸੇਜ ਆਇਆ ਹੁੰਦਾ ਸਕੂਲ ਦੇ ਵਿੱਚੋਂ ਵੀ ਜਿਹੜੇ ਨਹੀਂ ਭਰਦੇ।
ਉਹ ਉਦੋਂ ਤਾਂ ਆਪਣਾ ਇੱਕ ਮਹੀਨਾ ਲੇਟ ਹੋ ਗਈ ਸੀ ਫੀਸ। ਇੱਕ ਮਹੀਨਾ ਲੇਟ ਜਦੋਂ ਫੀਸ ਭਰਾਂਗੇ, ਫਿਰ ਤਾਂ ਉਹ ਇੱਕ ਮਹੀਨੇ ਦਾ ਪੂਰਾ ਉਹ ਪਾ ਦਿੰਦੇ ਨੇ, ਜੁਰਮਾਨਾ ਪਾ ਦਿੰਦੇ ਨੇ, ਵਿਆਜ ਲੱਗ ਜਾਂਦਾ ਜਿੰਨੀ ਰਕਮ ਹੁੰਦੀ ਆ ਉਹਦੇ ਹਿਸਾਬ ਨਾਲ, ਵਿਆਜ ਦੇ ਹਿਸਾਬ ਨਾਲ ਫਿਰ ਉਹ ਉਨਾ ਕੁ ਜੁਰਮਾਨਾ ਪਾ ਦਿੰਦੇ ਨੇ।
ਐਂ ਦੋ ਪੈਸੇ ਉਹੀ ਹੋਰ ਕੰਮ ਆਉਣ।
ਤੂੰ ਨਾ ਟੈਨਸ਼ਨ ਲੈ ਬਸ, ਫੀਸ ਫੂਸ ਤਾਂ ਮੈਂ ਆਪੇ ਭਰ ਦੂੰਗਾ, ਤੂੰ ਟੈਨਸ਼ਨ ਨਾ ਲੈ। ਆਹ ਤੂੰ ਆਪਦੇ ਘਰ ਦੇ ਕੰਮ ਕਰ ਲੈ ਬਸ।
ਘਰ ਦੇ ਕੰਮ ਤਾਂ ਕਰ ਲੂੰਗੀ, ਕਿਤਾਬਾਂ ਹੀ ਪੁੱਛ ਲਓ ਕਿਸੇ ਦੇ, ਨਹੀਂ ਨਵੀਂ ਲੈ ਕੇ ਆਉਣੀਆਂ ਪੈਣਗੀਆਂ।
ਹੂੰ। ਕਿਤਾਬਾਂ ਤਾਂ ਸਾਰੀਆਂ ਨਵੀਆਂ ਹੀ ਲੈਣੀਆਂ ਪੈਂਦੀਆਂ ਨੇ। ਕਿਤਾਬਾਂ ਪਤਾ ਕੀ ਆ, ਕਿਤਾਬਾਂ ਜਿਹੜੀਆਂ ਪਿਛਲੇ ਸਾਲ ਦੀਆਂ ਹੁੰਦੀਆਂ ਨੇ, ਉਹਦੇ ਵਿੱਚ ਇੱਕ ਅੱਧਾ ਕੋਈ ਚੇਂਜ ਹੋ ਜਾਂਦਾ, ਬਦਲ ਜਾਂਦੀ ਆ, ਅਤੇ ਉਹ ਫਿਰ ਪੈਸੇ ਲਾਏ ਹੋਏ ਊਈਂ ਜਾਂਦੇ ਨੇ ਬੇਕਾਰ, ਫਿਰ ਪੜ੍ਹਾਈ ਬੇਕਾਰ ਹੁੰਦੀ ਆ। ਉਹਦਾ ਸਾ ਕਿਤਾਬਾਂ ਤਾਂ ਨਵੀਆਂ ਲੈਣੀਆਂ ਪੈਣਗੀਆਂ, ਜਾਂ ਦੇਖ ਲਾਂਗੇ ਜੇ ਨਾ ਕੋਈ ਬਦਲਿਆ ਹੋਇਆ, ਉਹ ਕਿਤਾਬਾਂ ਜੇ ਕਿਸੇ ਤੋਂ ਮਿਲਦੀਆਂ ਹੋਈਆਂ ਪੁਰਾਣੀਆਂ ਲੈ ਲਾਂਗੇ। ਉਹ ਤਾਂ ਨਵੀਂ ਲੈਣ 'ਚ ਹੀ ਫਾਇਦਾ, ਕਿਤਾਬਾਂ ਦਾ ਨਹੀਂ ਬਾਹਲਾ ਫਰਕ ਪੈਂਦਾ ਹੁੰਦਾ। ਜਦੋਂ ਹੁਣ ਆਪਾਂ ਪੜ੍ਹਾਈ 'ਤੇ ਇੰਨੇ ਇੰਨੇ ਪੈਸੇ ਖਰਚਦੇ ਹਾਂ, ਕਿਤਾਬਾਂ 'ਤੇ ਹੋਰ ਨਹੀਂ ਲਾਏ ਜਾਣਗੇ? ਕਿਤਾਬਾਂ 'ਤੇ ਲਾ ਦਾਂਗੇ ਫਿਰ।
ਚੱਲ ਪੈਸੇ ਨੂੰ ਤਾਂ ਕੋਈ ਗੱਲ ਨਹੀਂ, ਬੱਚਾ ਪੜ੍ਹ ਜੇ ਚੱਲ।
ਹੋਰ ਉਹੀ ਤਾਂ ਗੱਲ ਹੈਗਾ। ਚੱਲ ਕੋਈ ਨਹੀਂ।
ਇਹ ਤਾਂ ਹੁਣ ਆਪਣੇ ਤਾਂ ਖਰਚੇ ਪੂਰੇ ਨਹੀਂ ਆਉਂਦੇ, ਇਹ ਤਾਂ ਸਾਰੀ ਜਿੰਨਾ ਮਰਜ਼ੀ ਤੂੰ ਉਹ ਕਰੀ, ਇਹਦਾ ਮੁੱਕਦਾ ਹੀ ਨਹੀਂ ਹੈਗਾ।
ਮੇਰੀ ਗੱਲ ਸੁਣ, ਘਰ ਦੇ ਖਰਚਿਆਂ ਦੀ ਗੱਲ ਕੁਛ ਹੋਰ ਆ, ਬੱਚੇ ਨੂੰ ਪੜ੍ਹਾਉਣ ਤਾਂ ਪੜ੍ਹਾਉਣਾ ਹੀ ਪਊਗਾ ਤਾਂ। ਜੇ ਬੱਚੇ ਨੂੰ ਪੜ੍ਹਾਵਾਂਗੇ ਨਹੀਂ, ਸਾਰੀ ਉਮਰ ਫਿਰ ਐਂ ਗਰੀਬੀ 'ਚ ਹੀ ਲੰਘੂ ਟਾਈਮ। ਜੇ ਆਪਾਂ ਪੜ੍ਹਾ ਲਾਂਗੇ ਜਵਾਕ ਨੂੰ, ਉਹ ਕਿਸੇ ਚੱਲ ਵਧੀਆ ਕੰਮ 'ਤੇ ਲੱਗ ਜੂਗਾ, ਕੋਈ ਵਧੀਆ ਨੌਕਰੀ ਮਿਲ ਜੂ ਜਾਂ ਕੋਈ ਆਪਦਾ ਕੰਮ ਕਰ ਲੂ ਵਧੀਆ, ਚਾਰ ਪੈਸੇ ਕਮਾਉਣ ਲੱਗ ਜੂਗਾ, ਫੇਰ ਘਰ ਦੀ ਗਰੀਬੀ ਦੂਰ ਹੋਊ। ਐ ਨਹੀਂ ਗਰੀਬੀਆਂ ਦੂਰ ਹੁੰਦੀਆਂ।
ਇਹ ਤਾਂ ਤੁਸੀਂ ਦਿਲ ਚੋਂ ਕੱਢ ਦੋ, ਇਹ ਤਾਂ ਕਿਸਮਤ ਦੀਆਂ ਗੱਲਾਂ ਨੇ, ਬਥੇਰੇ ਲੋਕ ਪੜ੍ਹੇ ਫਿਰਦੇ ਨੇ,
ਹਾਂ। ਨਹੀਂ, ਫੇਰ ਵੀ ਪੜ੍ਹਾਈ ਤਾਂ ਕਿਤੇ ਨਾ ਕਿਤੇ ਕੰਮ ਆ ਹੀ ਜਾਂਦੀ ਆ।
ਲੋਕ ਬੀਏ ਬੀਏ ਕਰੇ ਫਿਰਦੇ ਨੇ ਬਥੇਰੇ,
ਬੀ ਏ ਤਾਂ ਹੁਣ ਅੱਜ ਕੱਲ੍ਹ ਆਮ ਹੀ ਕਰ ਲੈਂਦੇ ਨੇ, ਪੜ੍ਹਾਈ ਵੱਧ ਤੋਂ ਵੱਧ ਕਰਨੀ ਪੈਂਦੀ ਆ।
ਨੌਕਰੀ ਮਿਲਦੀ ਕਿਸੇ ਕਰਮ ਵਾਲੇ ਨੂੰ ਮਿਲਦੀ ਆ।
ਬੀ ਏ ਵਾਲਿਆਂ ਨੂੰ ਨੀ ਕੋਈ ਪੁੱਛਦਾ ਹੁਣ ਅੱਜ ਕੱਲ੍ਹ, ਜ਼ਿਆਦਾ ਪੜ੍ਹਨਾ ਪੈਂਦਾ ਫੇਰ ਕਿਤੇ ਜਾ ਕੇ ਕੁਛ ਬਣਦਾ। ਬੀ ਏ ਤਾਂ ਹਰੇਕ ਕਰ ਲੈਂਦਾ ਅੱਜ ਕੱਲ੍ਹ। ਬੀ ਏ ਤਾਂ ਹੁਣ ਦਸਵੀਂ ਦੇ ਬਰਾਬਰ ਹੀ ਹੋ ਗਈ।
ਚੱਲ ਆਇਆ ਆਪ ਤਾਂ ਹੁਣ ਧੰਦ ਪਿੱਟਦੀ ਆ ਸਾਰਾ ਦਿਨ ਵੀ ਚੱਲ ਐ ਮਾੜਾ ਮੋਟਾ ਪੜ੍ਹ ਲਿਖ ਜੇ ਕੁਛ ਬਣ ਜੇ ਚੱਲ।
ਹੋਰ ਬਣ ਜੂਗਾ, ਕੋਈ ਨਹੀਂ। ਪਹਿਲਾਂ ਫੀਸਾਂ ਫੂਸਾਂ ਦਾ ਇੰਤਜ਼ਾਮ, ਨਾਲੇ ਮੈਂ ਫੀਸ ਦਾ ਇੰਤਜ਼ਾਮ ਕਰ ਲੂੰਗਾ। ਕੱਲ੍ਹ ਤੱਕ ਮੈਂ ਸਾਰਾ ਕੁਛ ਕਰ ਦੂੰਗਾ। ਕੱਲ੍ਹ ਨੂੰ ਨਾਲੇ ਪੁੱਛ ਲਾਂਗੇ ਕਿੰਨੀ ਫੀਸ ਆ, ਸਾਰੀ ਫੀਸ ਭਰ ਦਾਂਗੇ ਕੱਲ੍ਹ ਨੂੰ ਜਿਹੜੀ ਬਣਦੀ ਆ। ਠੀਕ ਆ, ਤੂੰ ਆਪਦੇ ਕੰਮ ਕਰ ਲੈ। ਚੱਲ ਮੈਂ ਮਾੜਾ ਜਿਹਾ ਜਾ ਕੇ ਆਉਣਾ, ਕੰਮ ਸੀਗਾ ਮੈਨੂੰ। ਚੰਗਾ, ਕਰ ਲੈ ਕੰਮ।
ਠੀਕ ਆ, ਜਾ ਆਇਓ ਫਿਰ, ਮੈਂ ਵੀ ਆਹ ਥੋੜੇ ਮੋਟੇ ਕੰਮ ਜਿਹੜੇ ਕਰਨ ਵਾਲੇ ਨੇ ਉਹ ਵੀ ਕਰ ਲਾਂ।